ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪਹੁੰਚੇ ਹੋ?
ਅਸੀਂ ਇਸ ਵੇਲੇ ਕਮਾਲਪੁਰ ਚੌਂਕੀ ਆ, ਸਹਾਰਨਪੁਰ ਚੌਂਕੀ ਵੀ ਕਹਿੰਦੇ ਨੇ, ਰਾਵੀ ਦਰਿਆ ਦੇ ਕੰਢੇ ਤੇ ਖੜੇ ਹਾਂ। ਇਹ ਸਮਝ ਲਓ ਕਿ ਐਂਡ ਹੀ amritsar ਦਾ, ਥੋੜਾ ਅੱਗੇ ਜਾ ਕੇ ਘੁੰਨਿਆਲ ਆ ਜਾਂਦਾ, ਫਿਰ ਗੁਰਦਾਸਪੁਰ ਸ਼ੁਰੂ ਹੋ ਜਾਂਦਾ। ਅਸੀਂ ਦੇਖਣ ਆਏ ਸੀਗੇ ਇੱਥੇ, ਪਿਛਲੀ ਵਾਰ ਸਾਨੂੰ ਪ੍ਰੋਬਲਮ ਆਈ ਕਿ ਪਾਣੀ ਚੜ ਗਿਆ ਸੀ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਆਇਆ ਸੀਗਾ। ਸੋ ਮੈਂ ਦੇਖਣ ਆਇਆ ਸੀਗਾ ਕਿ ਇਹਦਾ ਕੋਈ ਕੰਮ ਰਹਿੰਦਾ ਤਾਂ ਨਹੀਂਗਾ।
ਜੀ।
ਸੋ ਲਗਭਗ ਤਾਂ ਠੀਕ ਹੈ, ਥੋੜਾ ਜਿਹਾ ਇੱਕ ਥਾਂ ਤੇ ਖਰਾਬ ਹੈ, ਉਹ ਮੈਂ ਇਹਨਾਂ ਨੂੰ ਕਿਹਾ ਕਿ ਉਹ ਜਲਦੀ ਠੀਕ ਕਰ ਦਿਓ, ਪਾਣੀ ਆਉਣ ਤੋਂ ਪਹਿਲਾਂ ਪਹਿਲਾਂ, ਆਪਣਾ ਕੋਈ ਨੁਕਸਾਨ ਨਾ ਹੋਵੇ। ਸੋ ਅਸੀਂ ਮਤਲਬ ਇਹ ਚਾਹੁੰਦੇ ਹਾਂ ਕਿ ਸੀਐਮ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ, ਸਾਰੇ ਪਾਸੇ ਸਾਰੇ ਐਮਐਲਏ, ਐਮਪੀਸ, ਸਾਰੇ ਮਿਨਿਸਟਰ ਜਾ ਰਹੇ ਆਪੋ ਆਪਣੇ ਹਲਕਿਆਂ 'ਚ ਕਿ ਹੜ੍ਹਾਂ ਦਾ ਅਗਾਊਂ ਜਿਹੜਾ ਪ੍ਰਬੰਧ ਕੀਤਾ ਜਾਵੇ, ਜਿੱਥੇ ਕਿਤੇ ਕਮੀ ਆ ਉਹ ਹੁਣੇ ਦੂਰ ਕਰ ਲਈ ਜਾਵੇ, ਮੁੜ ਕੇ ਫਿਰ ਜਿਹੜਾ ਉਹ ਔਖਾ ਹੁੰਦਾ। ਸੋ ਮੈਂ ਅੱਜ ਸਾਰੇ ਜਿਹੜੇ ਆਪਣੇ ਦਰਿਆਵਾਂ ਵਾਲੇ ਮਹਿਕਮਾ, ਉਹਦੇ ਸਾਰੇ ਚੀਫ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਐਸਡੀਓ ਸਾਰਿਆਂ ਨੂੰ ਲੈ ਕੇ ਆਇਆ। ਔਰ ਆਹ ਥੋੜਾ ਜਿਹਾ ਕੰਮ ਰਹਿੰਦਾ, ਅਸੀਂ 2-4 ਦਿਨ ਦੇ ਵਿੱਚ ਇਹ ਕਰਾ ਦਾਂਗੇ। ਸੋ ਕੋਈ ਵੀ ਕਿਸੇ ਕਿਸਾਨ ਦੀ ਫਸਲ ਜਾਂ ਕਿਸੇ ਪਿੰਡ ਦਾ ਜਾਨ ਮਾਲ ਦਾ ਨੁਕਸਾਨ ਨਹੀਂ ਹੋਣ ਦੇਣਾ। ਜੇ ਪਹਿਲਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੂ, ਜੇ ਕਿਤੇ ਪਾਣੀ ਆਇਆ ਵੀ ਤੇ ਅਸੀਂ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਸੀ ਤੇ ਐਤਕਾਂ ਵੀ ਅਸੀਂ ਵਧੀਆ ਪ੍ਰਬੰਧ ਕਰਕੇ ਕਿਸੇ ਦਾ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਪਰ ਮੰਤਰੀ ਸਾਹਿਬ, ਵੇਖੀਦਾ ਤਕਰੀਬਨ ਜਦੋਂ ਵੀ ਪਾਣੀ ਆ ਜਾਂਦਾ ਤੇ ਉਸ ਤੋਂ ਬਾਅਦ 'ਚ ਸਰਕਾਰਾਂ ਦੇ ਨੁਮਾਇੰਦੇ ਆਣ ਕੇ ਇੱਥੇ ਜਾਇਜ਼ੇ ਲੈਣ ਆਏ, ਤੇ ਤੁਸੀਂ ਪਹਿਲਾਂ ਪਹੁੰਚੇ ਹੋ, ਅੱਜ ਕਿਸਾਨਾਂ ਨਾਲ ਵੀ ਮਿਲੇ ਹੋ, ਕਿੱਦਾਂ ਦੀ ਰਾਹਤ ਦਿੱਤੀ ਕਿਸਾਨਾਂ ਨੂੰ?
ਨਹੀਂ ਨਹੀਂ, ਰਾਹਤ ਦਿੱਤੀ ਆਪਾਂ। ਵੇਖੋ, ਆਹ ਪਹਿਲਾਂ ਬਣਾਇਆ ਜਿੱਥੇ ਆਪਾਂ ਖੜੇ ਹਾਂ। ਆਪਾਂ ਕੋਈ ਉੱਦਾਂ ਨਹੀਂ ਆਉਂਦੇ, ਆਪਾਂ ਉਹ ਨਹੀਂ ਹੈ ਕਿ ਗੇੜਾ ਮਾਰ ਕੇ ਚਲੇ ਗਏ, ਆਪਾਂ ਸਮੱਸਿਆ ਦਾ ਹੱਲ ਕਰਦੇ ਹਾਂ। ਪਿਛਲੀ ਵਾਰ ਇੱਥੇ ਸਭ ਟੁੱਟ ਗਿਆ ਸੀ, ਰੁੜ ਗਿਆ ਸੀ। ਆਹ ਸਾਰਾ ਹੀ 6 ਮਹੀਨੇ ਲਾ ਕੇ ਇਹਨੂੰ ਠੀਕ ਕੀਤਾ, ਪਰ ਉਹ ਥੋੜਾ ਰਹਿ ਗਿਆ। ਇਹਨਾਂ ਨੇ ਮੈਨੂੰ ਦੱਸਿਆ ਕਿ ਕੋਈ ਬਜਟ ਦੀ ਵਿੱਚ ਪ੍ਰੋਬਲਮ ਆ ਗਈ, ਉਹ ਵੀ ਕਰਾ ਦਿੰਦਾ ਮੈਂ ਅੱਜ ਮੰਤਰੀ ਸਾਹਿਬ ਨਾਲ ਗੱਲ ਕਰਕੇ, ਉਹ ਕਰਾ ਕੇ ਤੁਹਾਨੂੰ ਪੈਸੇ ਦਵਾਉਂਦੇ, ਉਹ ਵੀ ਹੋ ਜਾਊਗਾ। ਸੋ ਅਸੀਂ ਕੋਈ ਵਿਖਾਵੇ ਲਈ ਨਹੀਂ ਆਉਂਦੇ, ਅਸੀਂ ਤੇ ਸਾਡਾ ਹਲਕਾ, ਸਾਡੇ ਪਿੰਡ ਨੇ ਤੇ ਆਪਾਂ ਚਾਹੁੰਦੇ ਨਹੀਂ ਕਿ ajnala ਦੇ ਕਿਸੇ ਵਸਨੀਕ ਦਾ ਜਿਹੜਾ ਕੋਈ 1 ਰੁਪਈਏ ਦਾ ਵੀ ਨੁਕਸਾਨ ਹੋਵੇ।
ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਆਪਣੀ ਜ਼ਰੂਰਤ ਲਈ ਨਾ ਧੁੱਸੀਆਂ ਨੂੰ ਵਰਤ ਲੈਂਦੇ ਨੇ, ਭੋਰ ਲੈਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨਹੀਂ ਨਹੀਂ, ਉਹਨਾਂ ਨੂੰ ਸਭ ਨੂੰ ਅਪੀਲ ਆ, ਦੇਖੋ ਧੁੱਸੀ ਵਗੈਰਾ ਇਹ ਬੰਨਾਂ ਦੇ ਉੱਤੇ ਜਿਹੜੀ ਮਿੱਟੀ ਪਾਈ ਆ, ਇਹਨੂੰ ਪਲੀਜ਼ ਬਿਲਕੁਲ ਮਿੱਟੀ ਨੂੰ ਨਾ ਛੇੜਨ, ਕਿਉਂਕਿ ਮੁੜ ਕੇ ਪਿੰਡਾਂ ਦਾ ਹੀ ਨੁਕਸਾਨ ਹੋਣਾ। ਜਦੋਂ ਧੁੱਸੀ ਬੰਨ੍ਹ ਟੁੱਟ ਗਿਆ ਤੇ ਤੁਸੀਂ ਸਮਝ ਲਓ ਕਿ ਆਪਾਂ ਕੰਮ ਖਰਾਬ ਹੋ ਗਿਆ, ਫਿਰ ਪਾਣੀ ਮੁੜ ਕੇ ਡੱਕਣਾ 2-3 ਦਿਨ ਲੱਗ ਜਾਂਦੇ ਪਾਣੀ ਡੱਕਣ ਨੂੰ, ਤੇ 2-3 ਦਿਨਾਂ 'ਚ ਫਿਰ ਸਮਝ ਲਓ ਵੀ ਕੰਮ ਹੋ ਜਾਂਦਾ ਲੋਕਾਂ ਦਾ। ਸੋ ਸਭ ਨੂੰ ਬੇਨਤੀ ਹੈ ਕਿ ਭਰਾ ਧੁੱਸੀ ਬੰਨ੍ਹ ਜਿਹੜੇ ਅਸੀਂ ਮਜ਼ਬੂਤ ਕਰ ਰਹੇ ਹਾਂ। ਮੈਂ ਤਾਂ ਕਈ ਥਾਵਾਂ ਦੇ ਅੱਗੇ ਇੱਟਾਂ ਲਵਾਤੀਆਂ, ਪੱਕੇ ਕਰਤੇ ਇਸੇ ਕਰਕੇ। ਔਰ ਇਹ ਜਲਦੀ ਹੋਣ, ਮਤਲਬ ਜਿਹੜਾ ਅਸੀਂ ਤੁਹਾਨੂੰ ਮੈਂ ਦੱਸਿਆ ਉੱਥੇ ਵੀ ਜਿਹੜਾ ਸਾਡਾ ਧੁੱਸੀ ਬੰਨ੍ਹ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ, ਅਸੀਂ ਪੱਕੀ ਰੋਡ ਜਿਹੜੀ ਬਣਾ ਰਹੇ ਹਾਂ। ਸੋ ਮੇਰੀ ਸਾਰੇ ਕਿਸਾਨਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਉਹ ਸਰਕਾਰ ਦਾ ਸਹਿਯੋਗ ਕਰਨ, ਉਹਨਾਂ ਦੇ ਭਵਿੱਖ ਵਾਸਤੇ, ਉਹਨਾਂ ਵਾਸਤੇ ਹੀ ਆ ਕਿ ਕਿਸੇ ਵੀ ਧੁੱਸੀ ਬੰਨ੍ਹ ਦੇ ਉੱਤੋਂ ਕਿੱਲੋ ਵੀ ਮਿੱਟੀ ਜਿਹੜੀ ਉਹ ਨਾ ਲਾਵੇ।